ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ, ਜਿਹਦੇ ਵਿੱਚ ਕੱਲ ਪੰਜਵੇਂ ਪਦ ਦੀ ਵਿਚਾਰ ਹੋਈ ਸੀ ਕਿ ਪ੍ਰਮਾਤਮਾ ਦਾ ਨਾਮ ਬੰਦਿਆ ਤੂੰ ਇਸ ਸੰਸਾਰ ਦੇ ਵਿੱਚ ਸੌਦਾ ਕਰਨ ਵਾਸਤੇ ਆਇਆ ਹੈ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਕਰ ਪਾਇਆ। ਇਹ ਸੌਦਾ ਜਿਹੜਾ ਰੱਬ ਦੇ ਪਿਆਰੇ ਕੋਲੋਂ, ਗੁਰੂ ਕੋਲੋਂ ਮਿਲਦਾ ਹੈ ਜੀ। ਤਜ ਅਭਿਮਾਨ ਲੇਹੁ ਮਨ ਮੋਲ, ਹੰਕਾਰ ਛੱਡ ਦੇ ਆਪਦਾ ਮਨ ਤੇ ਪ੍ਰਮਾਤਮਾ ਦਾ ਨਾਮ ਲਿਆ ਕਰ। ਇਹ ਮਨ ਨੂੰ ਵੇਚਣਾ ਪੈਂਦਾ ਹੈ। ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇਹ ਮਨ ਨੂੰ ਵੇਚਣਾ ਪੈਂਦਾ ਹੈ ਜੀ। ਲਾਦ ਖੇਪ ਸੰਤੈ ਸੰਗ ਚਾਲ, ਕਹਿੰਦੇ ਵੀ ਹੁਣ ਇਹ ਰਾਸ ਹੈ ਨਾ ਜਿਹੜੀ ਪਰਮਾਤਮਾ ਦੇ ਨਾਮ ਦੀ, ਇਹ ਇਕੱਠੀ ਕਰ ਲਾ ਮਨਾ ਤੂੰ, ਇਹ ਪੂੰਜੀ ਇਕੱਠੀ ਕਰ ਲਾ ਪਰਮਾਤਮਾ ਦੇ ਨਾਮ ਦੀ, ਜਿਹੜੇ ਦੂਜੇ ਜੰਜਾਲ ਹੈ ਇਹ ਤੇਰੇ ਖਤਮ ਹੋਣ ਵਾਲੇ ਹੈ। ਸੋ ਇਹ ਸਾਰੇ ਸ਼ਬਦ ਦੀ ਵਿਆਖਿਆ ਕੱਲ ਸੁਣੀ ਹੈ ਜੀ। ਛੇਵਾਂ ਪਦ, ਚਰਨ ਸਾਧ ਕੇ ਧੋਏ ਧੋਏ ਪੀਓ। ਕਹਿੰਦੇ ਵੀ ਰੱਬ ਦੇ ਪਿਆਰਿਆਂ ਦੇ ਪੈਰ ਧੋ ਧੋ ਕੇ ਪੀ। ਹੁਣ ਨਾ ਪਿਆਰਿਓ, ਇਸ ਸ਼ਬਦ ਦੀ ਜਿਹੜੀ ਵਿਆਖਿਆ ਹੈ, ਪਖੰਡੀ ਲੋਕਾਂ ਨੇ ਬਹੁਤ ਆਸਰਾ ਲੈਤਾ ਹੈ ਜੀ। ਕਹਿੰਦੇ ਜੀ ਬਾਣੀ 'ਚ ਲਿਖਿਆ, ਚਰਨ ਸਾਧ ਕੇ ਧੋਏ ਧੋਏ ਪੀਓ, ਪੈਰ ਧੋ ਧੋ ਕੇ ਪੀਓ। ਪਖੰਡੀਆਂ ਨੂੰ ਆਖਿਆ ਜੀ ਇੱਥੇ ਨਾ, ਕਿਉਂਕਿ ਜ਼ਿਆਦਾ ਤੌਰ ਤੇ ਜੇ ਆਪਾਂ ਕਹਿ ਲਈਏ ਵੀ ਨੜਿਨਵੇਂ ਪਰਸੈਂਟ ਪਖੰਡੀ ਹੋ ਗਏ ਦੁਨੀਆਂ ਦੇ ਵਿੱਚ, ਕੋਈ ਇੱਕ ਅੱਧਾ ਪਰਸੈਂਟ ਰਹਿ ਗਿਆ ਜਿਹੜਾ ਰੱਬ ਦਾ ਪਿਆਰਾ ਜਾਗਦਾ ਹੈ, ਉਹ ਆਪਦੀ ਪੂਜਾ ਨਹੀਂ ਕਰਾਉਂਦਾ। ਉਹਨਾਂ ਵਿੱਚ ਫਰਕ ਇਹ ਹੋਊਗਾ ਵੀ ਉਹ ਆਪਦੀ ਪੂਜਾ ਨਹੀਂ ਕਰਾਉਂਦਾ, ਤੇ ਜਿਹੜੇ ਪੂਜਾ ਕਰਾਉਂਦੇ ਆਪਦੀ ਉਹ ਸੰਤ ਨਹੀਂ। ਬਾਣੀ ਕਹਿੰਦੀ ਨਾ, ਬਾਣੀ 'ਚ ਲਿਖਿਆ ਬਨਾਰਸ ਕੇ ਠੱਗ ਆ ਤਾਂ ਗਾਇ ਸਾਢੇ ਤੈ ਤੈ ਧੋਤੀਆਂ। ਲਓ ਬਾਣੀ ਦੀ ਪੰਕਤੀ 'ਚ ਮੋਹਰ ਲਾ ਲਗੀ ਜੀ ਪਹਿਲਾਂ, ਕਦੇ ਕਦੇ ਕੋਈ ਆਪਦੇ ਕੋਲੋਂ ਕਹਿਤਾ ਆਪਾਂ। ਜਿਹੜੇ ਨੜਿਨਵੇਂ ਪਰਸੈਂਟ ਦੁਨੀਆਂ ਠੱਗੀਆਂ ਮਾਰਦੇ ਆ ਨਾ, ਉਹਨਾਂ ਵਾਸਤੇ ਬਾਣੀ 'ਚ ਲਿਖਿਆ ਪਿਆ, ਕਹਿੰਦੇ ਗਾਇ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਵੱਗ ਨਿਵੱਗ, ਓਏ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ, ਐਸੇ ਸੰਤ ਨ ਮੋਹ ਕੋ ਭਾਵੈ, ਡਾਲਾ ਸਿਉ ਪੇਡਾ ਉਟਕਾਵੈ। ਗੁਰੂ ਜੀ ਕਹਿੰਦੇ ਇਹ ਤਾਂ ਡਾਹਣੀਆਂ ਵੱਢ ਕੇ ਨਹੀਂ ਸਰਦਾ ਇਹਨਾਂ ਦਾ, ਇਹ ਤਾਂ ਕਹਿੰਦੇ ਜੜ੍ਹਾਂ ਹੀ ਵੱਢਦੇ ਆ, ਵੀ ਪੇਡਾ ਹੀ ਕੱਟਦੇ ਆ ਹੇਠੋਂ, ਜਾਂ ਹੇਠੋਂ ਪੇਡਾ ਕੱਟ ਲੈਂਦੇ ਆ, ਜੜ ਛੱਡ ਕੇ ਉੱਤੋਂ ਜੋ ਆਰੀ ਮਾਰ ਲੈਣੀ। ਇਹ ਕਹਿੰਦੇ ਗੁਰੂ ਜੀ ਕਹਿੰਦੇ ਡਾਹਣੀਆਂ ਨਾਲ ਨਹੀਂ ਸਰਦਾ ਇਹਨਾਂ ਦਾ, ਵੀ ਮਾੜੀ ਮੋਟੀ ਠੱਗੀ ਮਾਰ ਲਈ ਬਹੁਤ ਹੈ ਨਾ, ਕਿਉਂਕਿ ਉਹਨੂੰ ਉਸ ਵੇਲੇ ਵਿਪਰਵਾਦ ਨੇ ਆਰਾ ਲਾ ਦਿੱਤਾ ਸੀਗਾ ਜੀ। ਕਹਿੰਦੇ ਵੀ ਜਿਹੜਾ ਸਾਰਾ ਕੁਝ ਦਾਨ ਕਰਕੇ ਇਸ ਆਰੇ ਥੱਲੇ ਦਫਾੜ ਹੋ ਕੇ ਮਰ ਜੂਗਾ, ਸਿੱਧਾ ਸਵਰਗਾਂ ਨੂੰ ਜਾਊਗਾ। ਫਿਰ ਬਾਬਾ ਕਬੀਰ ਜੀ ਨੇ ਰੌਲਾ ਪਾਇਆ ਸੀਗਾ ਜੀ ਉਸ ਵੇਲੇ। ਬਾਬਾ ਕਬੀਰ ਜੀ ਕਹਿੰਦੇ ਉਹ ਕਿਹੜੇ ਤੁਸੀਂ ਕਹਿੰਦੇ ਹੋ ਸਵਰਗ, ਇਹ ਤਾਂ ਸਾਰਾ ਕੁਝ ਦਾਨ ਲੈ ਕੇ ਨਾ ਆਪਦੇ ਕੋਲੇ ਰੱਖ ਕੇ ਇਹ ਤਾਂ ਤੁਹਾਨੂੰ ਲੁੱਟ ਲੁੱਟਦੇ ਐ, ਵੀ ਕਿਤੇ ਕੱਲ੍ਹ ਨੂੰ ਵੀ ਮੁੱਦਾ ਹੀ ਗਾਇਬ ਕਰ ਦਿਓ, ਖਤਮ ਹੀ ਕਰ ਦਿਓ ਆਰੇ ਨਾਲ, ਕੱਲ੍ਹ ਨੂੰ ਕਿਤੇ ਮੰਗ ਹੀ ਨਾ ਲਵੇ ਤੂੰ ਲਈ ਫਿਰਦਾ ਸਾਡਾ ਦਿੱਤਾ ਹੋਇਆ ਦਾਨ। ਇਹ ਚੀਜ਼ ਚੱਲੀ ਸੀ ਪਿਆਰਿਓ ਪੁਰਾਤਨ ਸਮੇਂ ਦੀਆਂ ਇਹ ਸਾਰੀਆਂ। ਬਾਬਾ ਕਬੀਰ ਜੀ ਨੂੰ ਫਿਰ ਇਸ ਦਾ ਫਲ ਭੁਗਤਣਾ ਪਿਆ ਸੀਗਾ। ਹਾਥੀ ਮੂਹਰੇ ਬੰਨ੍ਹ ਕੇ ਸਿੱਟਤਾ ਸੀ ਫਿਰ ਬਾਬਾ ਕਬੀਰ ਜੀ ਨੂੰ, ਸ਼ਿਕਾਇਤ ਕਰਤੀ ਸੀ ਨਾ ਇਹਨਾਂ ਨੇ ਜਾ ਕੇ। ਇਹ ਤੋਂ ਬਾਅਦ ਹੀ ਇਲਜ਼ਾਮ ਲੱਗਣੇ ਸ਼ੁਰੂ ਹੁੰਦੇ ਆ। ਸੱਚੇ ਬੰਦੇ ਤੇ ਇਲਜ਼ਾਮ ਤਾਂ ਲੱਗਦੇ ਹੁੰਦੇ ਪਿਆਰਿਓ, ਚੇਤੇ ਰੱਖਿਓ। ਸੋ ਇਸ ਪੰਕਤੀ ਦਾ ਬਹੁਤ ਪਖੰਡੀ ਲੋਕਾਂ ਨੇ ਸਹਾਰਾ ਲਿੱਤਾ ਜੀ। ਪਰ ਕਿਹੜੇ ਸੰਤ? ਸੰਤਾਂ ਦੀ ਪਰਿਭਾਸ਼ਾ ਵੀ ਲਿਖੀ ਵੀ ਹੈ ਬਾਣੀ ਵਿੱਚ। ਇਹਨਾਂ ਨੂੰ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਸੰਤ ਹੈ ਭਾਈ ਜਿਨ੍ਹਾਂ ਨੂੰ ਪ੍ਰਮਾਤਮਾ ਦਾ ਰਾਮ ਨਾਮ ਦਿਨ ਰਾਤ ਹੀ ਨਹੀਂ ਵਿਸਰਦਾ। ਕੋਈ ਇਹਨਾਂ ਦੇ ਵਿੱਚੋਂ ਪਖੰਡੀਆਂ ਵਿੱਚੋਂ ਕਹਿ ਸਕਦਾ ਹੱਥ ਖੜਾ ਕਰਕੇ ਵੀ ਸਾਨੂੰ ਤਾਂ ਦਿਨ ਰਾਤ ਪ੍ਰਮਾਤਮਾ ਦਾ ਨਾਮ ਨਹੀਂ ਵਿਸਰਦਾ? ਨਾ, ਕਹਿ ਨਹੀਂ ਸਕਦੇ ਜੀ। ਸੋ ਇਹ ਤਾਂ ਵਪਾਰੀ ਲੋਕ ਹੈ ਪਿਆਰਿਓ, ਵਪਾਰ ਕਰਦੇ ਆ, ਧਰਮ ਦੇ ਨਾਂ ਦੇ ਉੱਤੇ ਵਪਾਰ ਚੱਲ ਰਿਹਾ ਜੀ। ਬਹੁਤ ਵੱਡਾ ਵਪਾਰ, ਬਿਜ਼ਨਸ ਜਿਹੜਾ ਧਰਮ ਦੇ ਵਿੱਚ ਚੱਲ ਰਿਹਾ ਪਿਆਰਿਓ। ਸੋ ਗੁਰੂ ਜੀ ਕਹਿੰਦੇ ਚਰਨ ਸਾਧ ਕੇ ਧੋਏ ਤੇ ਪੀ, ਰੱਬ ਦੇ ਪਿਆਰਿਆਂ ਦੇ ਮੈਂ ਤਾਂ ਪੈਰ ਧੋ ਧੋ ਕੇ ਪੀਨਾ ਭਾਈ। ਕਿਹੜੇ ਰੱਬ ਦੇ ਪਿਆਰਿਆਂ ਦਾ? ਅਰਪ ਸਾਧ ਕਉ ਆਪਣਾ ਜੀਉ, ਮੈਂ ਆਪਦਾ ਕਹਿੰਦੇ ਵੀ ਆਪਣਾ ਆਪਾ ਭੇਟ ਕਰ ਦਿੱਤਾ। ਇਹ ਗੁਰੂ ਸਾਧੂ ਦੀ ਗੱਲ ਹੋ ਰਹੀ ਹੈ ਜੀ। ਗੁਰੂ ਸਾਧੂ ਜਿਹੜਾ ਸੱਚਾ ਗਿਆਨ ਦਿੰਦਾ ਗਾ, ਜਿਹਨੇ ਸੱਚੇ ਰਾਹ ਦੇ ਉੱਤੇ ਲਾ ਦਿੱਤਾ। ਗੁਰੂ ਜੀ ਕਹਿੰਦੇ ਮੈਂ ਹੁਣ ਆਪਣਾ ਭੇਟ ਕਰ ਦਿੱਤਾ ਆਪਣਾ। ਸਾਧ ਕੀ ਧੂਰ ਕਰੋ ਇਸ਼ਨਾਨ, ਰੱਬ ਦੇ ਪਿਆਰਿਆਂ ਦੀ ਧੂੜੀ ਵਿੱਚ ਕਹਿੰਦੇ ਹੁਣ ਇਸ਼ਨਾਨ ਕਰਨਾ ਚਾਹੀਦਾ ਹੈ। ਰੱਬ ਦੇ ਪਿਆਰਿਆਂ ਦੀ ਧੂੜੀ ਕਿ ਬੈਠ ਕੇ ਸਤਸੰਗ ਕਰਨੀ। ਹੁਣ ਆਪਾਂ ਜਿਹੜੇ ਗੁਰੂ ਕੋਲੇ ਬੈਠੇ ਆ ਨਾ ਜੀ, ਆਹ ਇਸ਼ਨਾਨ ਕਰੀ ਜਾਂਦੇ ਆਪਾਂ ਗੁਰੂ ਕੋਲੇ ਬੈਠ ਕੇ। ਹੁਣ ਬਹੁਤ ਵੱਡੇ ਵੱਡੇ ਭਾਗ ਹੈ ਜਿਹੜੇ ਗੁਰੂ ਕੋਲੇ ਬੈਠ ਕੇ ਇਸ਼ਨਾਨ ਕਰਦੇ ਆਪਾਂ ਨਿਤਾ ਪ੍ਰਤੀ।
ਸੋ ਗੁਰੂ ਜੀ ਕਹਿੰਦੇ ਰੱਬ ਦੇ ਪਿਆਰਿਆਂ ਦੀ ਸ਼ਰਨ ਵਿੱਚ ਬੈਠ ਕੇ, ਗੁਰੂ ਦੀ ਸ਼ਰਨ ਵਿੱਚ ਬੈਠ ਕੇ ਮੈਂ ਹੁਣ ਇਸ਼ਨਾਨ ਕਰਦਾ ਨਿੱਤ। ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਐਸੇ ਸਾਧੂ ਤੋਂ ਮੈਂ ਕੁਰਬਾਨ ਜਾਂਦਾ ਜੀ, ਜਿਨ੍ਹਾਂ ਨੇ ਆਪਣਾ ਅਰਪਣ ਆਪਾ ਅਰਪਣ ਕੀਤਾ ਹੋਇਆ ਪ੍ਰਮਾਤਮਾ ਦੀ ਸੇਵਾ ਦੇ ਵਿੱਚ। ਸਾਧ ਸੇਵਾ ਵਡ ਭਾਗੀ ਪਾਈਐ। ਰੱਬ ਦੇ ਪਿਆਰਿਆਂ ਦੀ ਸੇਵਾ ਵੱਡੇ ਭਾਗਾਂ ਨਾਲ ਮਿਲਦੀ ਹੈ ਜੀ। ਕਿਉਂ ਵੱਡੇ ਭਾਗ ਹੁੰਦੇ ਆ ਜੀ? ਜਦੋਂ ਗੁਰੂ ਦਾ ਮੇਲ ਹੁੰਦਾ ਹੈ, ਗੁਰੂ ਦੇ ਦਰਸ਼ਨ ਹੁੰਦੇ ਆ ਨਾ, ਇਹ ਵੀ ਵੱਡੇ ਭਾਗ ਹੈ ਪਿਆਰਿਓ। ਕਿਉਂ ਬਾਣੀ ਕਹਿੰਦੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਕਹਿੰਦੇ ਜਿਵੇਂ ਨਾ ਘਰ ਦੇ ਵਿੱਚ ਜੇ ਮਾਵਾਂ ਭੈਣਾਂ ਇੱਕ ਦਿਨ ਝਾੜੂ ਨਾ ਮਾਰਨ, ਕਿੱਡਾ ਕੂੜਾ ਇਕੱਠਾ ਹੋ ਜਾਂਦਾ ਪਿਆਰਿਓ। ਦੇਖਦੇ ਨਾ ਆਪਣਾ ਘਰਾਂ ਦੇ ਵਿੱਚ ਇੱਕ ਦਿਨ ਪੋਚਾ ਨਾ ਲਾਗੇ, ਇੱਕ ਦਿਨ ਝਾੜੂ ਨਾ ਮਾਰ ਗਏ, ਘਰ 'ਚ ਕਿੰਨੇ ਪੱਤੇ ਇਕੱਠੇ ਹੋ ਜਾਂਦੇ ਆ, ਕੂੜਾ ਕਰਕਟ ਇਕੱਠਾ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਤੇਰੇ ਅੰਦਰ ਤਾਂ ਬੰਦਿਆ ਜਨਮਾਂ ਜਨਮਾਂ ਦੀ ਮੈਲ ਇਕੱਠੀ ਹੋਈ ਪਈ ਹੈ, ਇਹਨੂੰ ਪਰਮਾਤਮਾ ਦਾ ਨਾਮ ਨਾਲ ਧੋ ਲਿਆ ਕਰ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਇਹ ਪਰਮਾਤਮਾ ਦੇ ਨਾਮ ਦੇ ਰੰਗ ਨਾਲ ਧੋਤੀ ਜਾਣੀ ਹੈ, ਬਾਣੀ ਨਾਲ ਧੋਤੀ ਜਾਣੀ ਹੈ। ਤੇ ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਇਹ ਮੈਲ ਪਰ ਭਰਦੀ ਜਾਊਗੀ। ਜਿਵੇਂ ਘਰ ਘਰ ਦੇ ਵਿੱਚ ਆਪਾਂ ਝਾੜੂ ਨਾ ਮਾਰਗੇ, ਕੂੜਾ ਕਰਕਟ ਇਕੱਠਾ ਹੁੰਦਾ ਜਾਊ, ਹੁੰਦਾ ਜਾਊ, ਹੁੰਦਾ ਜਾਊ, ਕਿੰਨਾ ਇਕੱਠਾ ਹੋ ਜਾਊਗਾ, ਕਿੰਨੀ ਮਿਹਨਤ ਲੱਗੂਗੀ ਮੁੜ ਕੇ ਜੀ ਉਹਨੂੰ ਸਫਾਈ ਕਰਨ ਤੇ। ਇਵੇਂ ਜਿਵੇਂ ਗੁਰੂ ਜੀ ਕਹਿੰਦੇ ਤੇਰੇ ਅੰਦਰ ਜਿਹੜੀ ਜਨਮਾਂ ਦੀ ਮੈਲ ਪਈ ਹੈ ਨਾ ਭਰੀ, ਇਹ ਪ੍ਰਮਾਤਮਾ ਦੇ ਨਾਮ ਨਾਲ ਨਿੱਤ ਹੀ ਧੋ ਲਿਆ ਕਰ ਮਨਾ, ਨਿੱਤ ਧੋਇਆ ਕਰ। ਨਿੱਤ ਆਹ ਜਿਹੜਾ ਨਿਤਨੇਮ ਬਣਿਆ ਜੀ, ਇਸੇ ਵਾਸਤੇ ਦਿੱਤਾ ਗੁਰੂ ਨੇ। ਕਿਉਂਕਿ ਕਹਿੰਦੇ ਨਿਤਨੇਮ ਨਾਲ ਕੀ ਹੋ ਜਾਊਗਾ ਜੀ? ਨਹੀਂ ਨਹੀਂ, ਨਿਤਨੇਮ ਸਫਾਈ ਹੈ ਜੀ। ਮਨ ਦੇ ਵਿੱਚ ਕਿੰਨੇ ਬੁਰੇ ਖਿਆਲ ਆਉਂਦੇ ਪਿਆਰਿਓ ਆਪਣੇ ਨਿੱਤ। ਹੁਣ ਆਪਾਂ ਲੱਗ ਜਾਂਗੇ ਤੜਕੇ ਤੋਂ ਆਥਣ ਤੱਕ ਕਿੰਨੇ ਭਰ ਜਾਂਗੇ ਆਪਾਂ, ਕਿੰਨੇ ਅੱਖਾਂ ਨਾਲ ਜਾਣਗੇ ਅੰਦਰ, ਕਿੰਨੇ ਬੋਲ ਕੇ, ਕਿੰਨੇ ਸੁਣ ਕੇ ਜਾਣਗੇ ਅੰਦਰ, ਕਿੰਨੇ ਬੁਰੇ ਖਿਆਲ ਜਾਣਗੇ, ਕਿੰਨੇ ਕੁ ਚੰਗੇ ਜਾਣਗੇ। ਜ਼ਿਆਦਾ ਤੌਰ ਤੇ ਤਾਂ ਅੰਦਰ ਬੁਰਾਈ ਜਾਂਦੀ ਹੈ ਜੀ। ਕੂੜਾ ਕਰਕਟ ਇਕੱਠਾ ਹੁੰਦਾ, ਅੱਖਾਂ ਨਾਲ ਵੇਖ ਕੇ, ਜ਼ਬਾਨ ਨਾਲ ਬੋਲ ਕੇ, ਕੰਨਾਂ ਨਾਲ ਸੁਣ ਕੇ, ਹੱਥਾਂ ਨਾਲ ਕਰਕੇ, ਪੈਰਾਂ ਨਾਲ ਚੱਲ ਕੇ ਅੰਦਰ ਜਾਂਦਾ ਜੀ ਸਾਰਾ ਕੁਛ। ਗੁਰੂ ਜੀ ਕਹਿੰਦੇ ਇਹ ਫਿਰ ਤੂੰ ਬੰਦਿਆ ਮੈਲ ਧੋ ਲਈ ਪ੍ਰਮਾਤਮਾ ਦੇ ਨਾਮ ਨਾਲ, ਰੱਬ ਦੇ ਪਿਆਰਿਆਂ ਨਾਲ ਮਿਲ ਕੇ ਬੈਠ ਕੇ ਸਾਧ ਸੇਵਾ ਵਡ ਭਾਗੀ ਪਾਈਐ। ਵੱਡੇ ਭਾਗ ਨਾਲ ਮਿਲਦਾ ਹੈ ਜੀ ਗੁਰੂ ਕੋਲੇ ਬੈਠਣਾ ਵੀ। ਸਾਧ ਸੰਗ ਹਰ ਕੀਰਤਨ ਗਾਈਐ।
ਰੱਬ ਦਾ ਪਿਆਰਿਆਂ ਦਾ ਸੰਗ ਕਰਕੇ ਕਹਿੰਦੇ ਹਰੀ ਦੀ ਕੀਰਤੀ ਗਾਇਆ ਕਰ। ਆ ਮਿਲ ਬੈਠ ਕੇ ਗੁਰੂ ਦੇ ਪ੍ਰਮਾਤਮਾ ਦੇ ਗੁਣ ਗਾਉਣੇ। ਅਣਕ ਬਿਗਣ ਤੇ ਸਾਧੂ ਰਾਖੈ, ਅਨੇਕਾਂ ਵਿਘਨਾਂ ਤੋਂ ਰੱਬ ਦੇ ਪਿਆਰੇ ਬਚਾ ਲੈਂਦਾ ਜੀ। ਗੁਰੂ ਸਾਧੂ ਬਚਾ ਲੈਂਦਾ ਪਿਆਰੋ ਵਿਘਨਾਂ ਤੋਂ, ਸੱਚਮੁੱਚ ਬਚਾ ਲੈਂਦਾ ਗਾ। ਆਉਣ ਵਾਲਾ ਸਮਾਂ ਜੋ ਖਤਰਨਾਕ ਹੁੰਦਾ ਨਾ ਮਨੁੱਖ ਵਾਸਤੇ, ਕਈ ਵਾਰੀ ਪਿਆਰਿਓ ਗੁਰੂ ਛੋਟਾ ਜਿਹਾ ਰੋਗ ਦੇ ਵਿੱਚ ਹੀ ਕੱਢ ਦਿੰਦਾ ਹੈ। ਛੋਟੀ ਜਿਹੀ ਕੋਈ ਮਾਮੂਲੀ ਜਿਹੀ ਝਰੀਟ ਨਾਲ ਵੀ ਸਾਰ ਦਿੰਦਾ ਕਈ ਵਾਰ। ਹੋਣਾ ਹੁੰਦਾ ਕੋਈ ਵੱਡਾ ਐਕਸੀਡੈਂਟ, ਕੋਈ ਝਰੀਟ ਨਾਲ ਵੀ ਸਰ ਜਾਂਦਾ ਕਈ ਵਾਰ। ਇਹ ਜਿਹੜੇ ਵਿਘਨ ਲੱਗਦੇ ਐ ਜਨਮਾਂ ਜਨਮਾਂ ਦੇ ਤੈਨੂੰ ਲੱਗੇ ਪਏ ਆ ਮਣਾ, ਤੇ ਗੁਰੂ ਬਚਾ ਸਕਦਾ ਗਾ। ਅਣਕ ਵਿਘਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਹਰੀ ਦੇ ਗੁਣਾਂ ਨੂੰ, ਨਾਮ ਨੂੰ ਗਾ ਮਣਾ, ਅੰਮ੍ਰਿਤਮਈ ਰਸ ਚੱਖਦਾ ਰਹੇ। ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ, ਹਰੀ ਦੇ ਗੁਣ ਗਾਉਣੇ ਅੰਮ੍ਰਿਤ ਚੱਖਣਾ ਹੈ ਪਿਆਰਿਓ। ਓਟ ਗਹੀ ਸੰਤੈ ਦਰ ਆਇਆ, ਜਿਨ੍ਹਾਂ ਨੇ ਰੱਬ ਦੇ ਪਿਆਰਿਆਂ ਦਾ ਓਟ ਗਹੀ, ਓਟ ਹੁੰਦਾ ਜੀ ਆਸਰਾ, ਜਿਨ੍ਹਾਂ ਨੇ ਆਸਰਾ ਕਹਿੰਦੇ ਇੱਕ ਪ੍ਰਮਾਤਮਾ ਦੇ ਰੱਬ ਦੇ ਪਿਆਰਿਆਂ ਦੇ ਦਰ ਦਾ ਲੈ ਲਿਆ ਜੀ। ਸਰਬ ਸੂਖ ਨਾਨਕ ਤਹਿ ਪਾਇਆ, ਉਹਨਾਂ ਨੇ ਗੁਰੂ ਜੀ ਕਹਿੰਦੇ ਸਾਰੇ ਸੁੱਖ ਹੀ ਪਾਏ, ਕਿਉਂਕਿ ਸੁੱਖ ਗੁਰੂ ਦੀ ਸ਼ਰਨ ਵਿੱਚ ਹੀ ਹੈ ਜੀ ਆ ਕੇ। ਜੇ ਕੋਈ ਮਨੁੱਖ ਕਹਿ ਦੂਗਾ ਵੀ ਪਰਿਵਾਰ ਵਿੱਚੋਂ ਸੁੱਖ ਮਿਲਦਾ ਮੈਨੂੰ, ਨਹੀਂ, ਸਦੀਵੀ ਸੁੱਖ ਪਰਿਵਾਰ ਵਿੱਚ ਨਹੀਂ ਹੈ, ਕਿਉਂਕਿ ਜਿਹੜੀ ਸੁੱਖ ਹੈ ਉਹ ਪਰਮਾਤਮਾ ਦੇ ਨਾਮ ਵਿੱਚ ਹੀ ਹੈ ਜੀ। ਨਾ ਪਰਿਵਾਰ ਵਿੱਚ ਸੁੱਖ ਹੈ, ਨਾ ਸੰਸਾਰ ਦੇ ਵਿੱਚ ਜਿੰਨੇ ਕੋਈ ਕਰਮ ਕਰਦਾ ਇਹਨਾਂ ਵਿੱਚ ਸੁੱਖ ਹੈ। ਹਾਂ, ਮੌਕੇ ਦੇ ਉੱਤੇ ਐਂ ਲੱਗਦਾ ਹੁੰਦਾ ਵੀ ਇਹ 'ਚ ਸੁੱਖ ਹੈਗਾ, ਪਰ ਸਦੀਵੀ ਸੁੱਖ ਨਹੀਂ ਗਾ ਇਹਦੇ ਵਿੱਚ ਜੀ। ਕਾਰ ਲੈ ਲਈ, ਕਾਰ ਕੇਰਾਂ ਜਦੋਂ ਲੈ ਲਈ ਕੇਰਾਂ ਤਾਂ ਲੱਗਿਆ ਵੀ ਸੁੱਖ ਆ, ਆਹਾ ਹਾ, ਵਧੀਆ ਗੱਡੀ ਵਿੱਚ ਬੈਠਾ, ਪਰ ਥੋੜ੍ਹੇ ਸਮੇਂ ਬਾਅਦ ਸੁੱਖ ਤੇ ਦੁੱਖ ਕੀ ਹੈ ਜੀ? ਕਹਿ ਕਹਿ ਦਈਏ ਆਪਾਂ ਜਿਹੜੀ ਚੀਜ਼ ਮੰਨ ਲਓ ਵੀ ਸਾਨੂੰ ਨਹੀਂ ਮਿਲੀ, ਜਿਹੜੀ ਨਹੀਂ ਮਿਲੀ ਸਾਨੂੰ, ਉਹਦੇ ਵਾਸਤੇ ਬੰਦਾ ਦੁਖੀ ਹੁੰਦਾ ਰਹਿੰਦਾ ਜੀ, ਤੇ ਜਿਹੜੀ ਮਿਲ ਗਈ ਉਹ ਦੁੱਖ ਦਾ ਕਾਰਨ ਬਣ ਗਈ। ਬਸ ਸੁੱਖ ਵਾਸਤੇ ਗਾਂਹ ਸੋਚਦਾ ਰਹਿੰਦਾ ਬੰਦਾ ਵੀ ਸੁੱਖ ਮਿਲੂਗਾ ਮੈਨੂੰ, ਕੋਈ ਕਾਰ 'ਚੋਂ ਸੁੱਖ ਮਿਲ ਜੂਗਾ, ਜ਼ਮੀਨਾਂ 'ਚੋਂ ਸੁੱਖ ਮਿਲ ਜੂਗਾ, ਉਹਦੇ 'ਚੋਂ ਸੁੱਖ ਮਿਲ ਜੂ। ਜਦੋਂ ਮਿਲ ਜਾਂਦਾ ਨਾ ਪਿਆਰਿਓ, ਕਹਿੰਦੇ ਬਸ ਇੰਨਾ ਹੀ ਫਾਸਲਾ ਹੈ, ਇੰਨਾ ਹੀ ਫਾਸਲਾ, ਜਿਹੜੀ ਚੀਜ਼ ਮਿਲ ਗਈ ਖਤਮ, ਸੁੱਖ ਖਤਮ ਨਾਲ ਦੀ ਨਾਲ ਹੀ ਉਹ ਦੁੱਖ ਵਿੱਚ ਤਬਦੀਲ ਹੋ ਜਾਂਦੀ ਹੈ। ਤੇ ਜਿਹੜੀ ਸੁੱਖ ਦੀ ਤਾਂਘ ਹੈ, ਜਿਹੜੀ ਨਹੀਂ ਮਿਲੀ ਹਜੇ, ਉਹਨੂੰ ਐਂ ਲੱਗਦਾ ਹੁੰਦਾ ਮੈਨੂੰ ਨਹੀਂ ਮਿਲੀ ਹਜੇ, ਹਜੇ ਆਹ ਮੈਨੂੰ ਮਿਲ ਗਿਆ ਜੀ, ਆਹ ਮਿਲ ਜੇ ਇੱਥੋਂ ਮੈਨੂੰ। ਫਿਰ ਕਈ ਬੰਦੇ ਕਹਿੰਦੇ ਨਹੀਂ ਹੁੰਦੇ ਗੇ, ਕਈ ਬਜ਼ੁਰਗ ਮੈਂ ਆਪ ਵੇਖੇ ਆ, ਸਾਡਾ ਨਾ ਪੁੱਤ ਵਿਆਹਿਆ ਜਾਵੇ ਜੀ, ਉਦੋਂ ਬਾਅਦ ਮੈਂ ਨਾ ਬਸ ਸਾਰਾ ਕੁਛ ਹੀ ਛੱਡ ਦੇਣਾ, ਬਸ ਪੁੱਤ ਵਿਆਹਿਆ ਜਾਂਦਾ ਹੈ, ਗਾਂਹ ਆਸ ਲੱਗ ਜਾਂਦੀ ਹੈ ਹੋਰ, ਕਹਿੰਦਾ ਹੁਣ ਪੋਤਾ ਹੋ ਜੇ ਨਾ ਫਿਰ ਗੱਲ ਬਣ ਜੇ।
ਪੋਤਿਆਂ ਨੂੰ ਖਿਡਾਉਂਦਾ ਖਿਡਾਉਂਦਾ ਕਹਿੰਦਾ ਹੁਣ ਪੋਤੇ ਦਾ ਵਿਆਹ ਹੋ ਜੇ। ਬਸ ਇੱਥੋਂ ਗੱਲ ਗਾਂਹ ਵੱਧਦੀ ਵੱਧਦੀ ਜੀ ਬੰਦਾ ਟਿਕਦਾ ਹੀ ਨਹੀਂ ਗਾ। ਸੱਚਮੁੱਚ ਹੈ ਜੀ ਬਿਲਕੁਲ, ਆਪਾਂ ਆਪਾਂ ਸਾਰੇ ਪਰਿਵਾਰਾਂ ਵਾਲਿਆਂ ਤੇ ਬੱਚਿਆਂ ਵਾਲੇ ਆ, ਇਹ ਆਪਾਂ ਆਪਣੇ ਨਾਲ ਹੀ ਵਰਤਦਾ ਸਾਰਾ ਕੁਝ। ਗੁਰੂ ਜੀ ਕਹਿੰਦੇ ਬੰਦਿਆ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਕਹਿੰਦੇ ਵੀ ਤੂੰ ਸੁੱਖ ਦੇ ਵਾਸਤੇ ਇੰਨੇ ਕਹਿੰਦੇ ਬੰਦਿਆ ਤੂੰ ਪਾਪੜ ਵੇਲੇ, ਪਰ ਕਹਿੰਦੇ ਬਹੁਤ ਦੁੱਖ ਮਿਲੇ ਤੈਨੂੰ, ਦੁੱਖ ਹੀ ਮਿਲੇ ਬੰਦਿਆ ਦੱਸ ਦੇ ਮੈਨੂੰ। ਜਿਹੜੇ ਜਿਨ੍ਹਾਂ ਨੂੰ ਬੱਚੇ ਮਿਲ ਜਾਂਦੇ, ਕਈ ਕਈਆਂ ਨੂੰ ਚਲੋ ਨਹੀਂ ਮਿਲਦਾ, ਕਈ ਕਹਿੰਦੇ ਸਾਡੇ ਪੋਤਾ ਨਹੀਂ ਹੋਇਆ, ਸਾਡੇ ਬੱਚੇ ਨਹੀਂ ਹੋਏ ਜੀ, ਸਾਡੇ ਪੁੱਤਰ ਨਹੀਂ ਹੋਇਆ। ਉਹ ਚਲੋ ਜਿਨ੍ਹਾਂ ਨੂੰ ਤਾਂ ਨਹੀਂ ਮਿਲਿਆ ਤਾਂ ਵੱਖਰੀ ਗੱਲ, ਜਿਨ੍ਹਾਂ ਨੂੰ ਮਿਲ ਗਿਆ ਉਹ ਸੁਖੀ ਹੈ। ਕਦੇ ਸਾਹ ਝਾਤ ਮਾਰ ਕੇ ਵੇਖੀਏ ਜੀ ਵੀ ਜਿਨ੍ਹਾਂ ਨੂੰ ਮਿਲ ਗਿਆ, ਜਿਨ੍ਹਾਂ ਦੇ ਚਾਰ ਪੁੱਤ ਹੈ, ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਬਾਪੂ ਜੀ ਤੁਸੀਂ ਸੌਖੇ ਹੋ? ਉਹ ਕਹਿੰਦਾ ਨਾ ਨਾ, ਮੈਂ ਤਾਂ ਬਾਹਲਾ ਦੁਖੀ ਐ। ਇਹ ਕਿੱਥੇ ਤਾਂ ਚਲੋ ਜਿਹਨੂੰ ਨਹੀਂ ਮਿਲਿਆ ਉਹਨੂੰ ਤਾਂ ਦੁੱਖ ਦਿੱਤਾ ਹੀ ਨਹੀਂ, ਬੱਚਿਆਂ ਦਾ ਦਿੱਤਾ ਹੀ ਨਹੀਂ ਨਾ, ਤੇ ਜਿਹਨਾਂ ਨੂੰ ਦਿੱਤੇ ਵੇ ਉਹਨਾਂ ਨੂੰ ਪੁੱਛ ਕੇ ਵੇਖ ਲਓ, ਕਹਿੰਦਾ ਫਲਾਨਾ ਐਂ ਦੁਖੀ ਕਰਦਾ ਹੈ, ਫਲਾਨੀ ਕੁੜੀ ਐਂ ਦੁਖੀ ਕਰਦੀ ਹੈ, ਫਲਾਨਾ ਐਂ ਦੁਖੀ ਕਰਦਾ, ਬਸ ਉਹ ਤਾਂ ਸਮਝਦੇ ਵੱਧ ਜਾਂਦਾ ਦੁੱਖ ਜੀ, ਹੋਰ ਵੱਧ ਜਾਂਦਾ ਹੈ। ਤੇ ਸੁੱਖ ਤਾਂ ਭਾਈ ਪ੍ਰਮਾਤਮਾ ਦੇ ਨਾਮ ਵਿੱਚ ਹੀ ਹੈ ਜੀ, ਹੋਰ ਸੁੱਖ ਕਿਤੇ ਵੀ ਨਹੀਂ ਗਾ। ਸੋ ਗੁਰੂ ਜੀ ਕਹਿੰਦੇ ਓਟ ਗਹੀ ਸੰਤਾਂ ਦਰ ਆਇਆ ਸਰਬ ਸੂਖ ਨਾਨਕ। ਸੁੱਖ ਤੋਂ ਚੱਲੀ ਸੀ ਜੀ ਗੱਲ, ਕਹਿੰਦੇ ਵੀ ਸਾਰੇ ਸੁੱਖ ਮਿਲ ਜਾਂਦੇ ਆ ਪ੍ਰਮਾਤਮਾ ਦਾ ਨਾਮ ਜਪ ਕੇ, ਪ੍ਰਮਾਤਮਾ ਦਾ ਸਿਮਰਨ ਕਰਕੇ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਫਿਰ ਆਪਾਂ ਭਾਈ ਪ੍ਰਮਾਤਮਾ ਦਾ ਨਾਮ ਹੀ ਮੰਗੀਏ ਜੀ, ਕਿਉਂ? ਨਾਮ ਦੇ ਵਿੱਚ ਹੀ ਸੁੱਖ ਹੈ ਜੀ। ਜੇ ਆਪਾਂ ਕਹਿੰਦੇ ਕਿ ਵੀ ਸੁੱਖ ਦੁਨਿਆਵੀ ਤੌਰ ਤੇ ਸਾਨੂੰ ਕੋਈ ਸੁਖੀ ਕਰ ਜੂਗਾ, ਨਾ, ਕੋਈ ਚੀਜ਼ ਤੁਹਾਨੂੰ ਸੁਖੀ ਨਹੀਂ ਕਰ ਸਕਦੀ ਪਿਆਰਿਓ। ਮਤ ਭੁਲੇਖੇ ਵਿੱਚ ਰਹਿ ਜੇ ਕੋਈ ਮਨੁੱਖ ਵੀ ਸਾਡਾ ਮਨ ਸੌਖਾ ਹੋ ਜਾਊਗਾ, ਵੀ ਪੁੱਤਰ ਪ੍ਰਾਪਤ ਕਰਕੇ, ਜ਼ਮੀਨ ਪ੍ਰਾਪਤ ਕਰਕੇ, ਜਾਇਦਾਦ ਅਹੁਦੇ ਪ੍ਰਾਪਤ ਕਰਕੇ, ਨਾ, ਇਹ ਤਾਂ ਮਨ ਦਾ ਭੁਲੇਖਾ ਹੈ ਬਸ। ਜਦੋਂ ਚੀਜ਼ ਨਹੀਂ ਮਿਲੀ ਤਾਂ ਐਂ ਲੱਗਦਾ ਵੀ ਤਾਂਘ ਜਿਹੀ ਲੱਗੀ ਰਹਿੰਦੀ ਵੀ ਕਿਤੇ ਮਿਲ ਜੇ ਮੈਨੂੰ, ਐ ਸੁਖੀ ਹੋ ਜਾ। ਜਦੋਂ ਮਿਲ ਜਾਂਦੀ ਹੈ, ਖਤਮ ਜੀ ਨਾਲ ਦੀ ਨਾਲ। ਜਿਹੜੀ ਗੱਡੀ ਸੁੱਖ ਵਾਸਤੇ ਲੈਤੀ ਸੀਗੀ ਉਹੀ ਦੁੱਖ ਵਿੱਚ ਤਬਦੀਲ ਹੋ ਜਾਂਦੀ ਹੈ ਨਾਲ ਦੀ ਨਾਲ ਹੀ ਬਸ। ਉਸ ਤੋਂ ਬਾਅਦ ਮਨੁੱਖ ਭੁੱਲ ਜਾਂਦਾ ਜੀ ਮੁੜ ਕੇ ਬਸ। ਸੋ ਇਸ ਸੁੱਖ ਦੀ ਕਹਾਣੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੰਜਵੇਂ ਰੂਪ ਦੇ ਵਿੱਚ ਇਹੀ ਸਮਝਾਇਆ ਕਿ ਮਨਾ ਪਰਮਾਤਮਾ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਇਹੀ ਤੈਨੂੰ ਸੁੱਖ ਦੇਊਗਾ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।